ਗੁਰੂ ਪਾਤਸ਼ਾਹ ਜੀਆਂ ਨੇ ਕੀ ਦਿੱਤਾ ਖਾਲਸੇ ਨੂੰ? ਅੰਮ੍ਰਿਤ ਛਕਾਇਆ, ਰੂਹਾਨੀਅਤ ਦੇ ਮੰਡਲ ਦੇ ਵਿੱਚ ਖੰਡ ਵਾਸਤੇ ਰੂਹਾਨੀਅਤ ਦੀ ਬਾਣੀ ਦੀ ਬਖਸ਼ਿਸ਼ ਕਰ ਦਿੱਤੀ। ਮੈਂ ਬਿਲਕੁਲ ਕਿਉਂ ਅੱਜ ਆਪਾਂ ਟੂਕ ਮਾਤਰ ਗੱਲ ਕਰ ਸਕਦੇ, ਜ਼ਿਆਦਾ ਨਹੀਂ। ਕੀ ਦੇ ਦਿੱਤਾ? ਪੰਜ ਬਾਣੀਆਂ ਸਵੇਰ ਦੀਆਂ ਤੇ ਦੋ ਸ਼ਾਮ ਦੀਆਂ। ਜਪਜੀ ਸਾਹਿਬ ਬ੍ਰਹਮ ਗਿਆਨ, ਜਾਪ ਸਾਹਿਬ ਅਕਾਲ ਉਸਤਤ, ਸਵਈਏ ਜੋਸ਼ ਵੀ ਚਾਹੀਦਾ ਤੇ ਵਿਰਾਗ ਵੀ ਚਾਹੀਦਾ, ਦੋ ਚੀਜ਼ਾਂ। ਚੌਪਈ ਸਾਹਿਬ ਬੇਨਤੀਆਂ ਦਾ ਰੂਪ, ਆਨੰਦ ਸਾਹਿਬ ਜੀਵਨ ਮੁਕਤੀ ਦਾ ਸਰੂਪ। ਪੰਜ ਬਾਣੀਆਂ। ਸ਼ਾਮ ਨੂੰ ਰਹਿਰਾਸ, ਜਿਹੜੀ ਇੱਥੇ ਨਹੀਂ ਸੱਚਖੰਡ 'ਚ ਵੀ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਸੱਚਖੰਡ 'ਚ।
ਸਤਿ ਸ੍ਰੀ ਅਕਾਲ।
ਹੈ ਤੋ ਕੀਰਤਨ ਸੋਹਿਲਾ, ਰਾਤ ਨੂੰ ਸੌਣਾ ਹੈ, ਤੇਰੀ ਸੁੱਤਿਆਂ ਦੀ ਰਾਖੀ ਚਾਰੇ ਪਾਸੇ ਬਾੜ ਖੜੇਗਾ ਤੇਰੇ, ਭੁੱਲੀ ਨਾ ਇਹਨੂੰ ਕਰਨਾ, ਚਾਰੇ ਪਾਸੇ ਬਾੜ ਕਰ ਦਵੇਗਾ ਤੈਨੂੰ ਅੰਤਰੀਵ ਤੌਰ ਦੇ ਉੱਤੇ ਵੀ ਤੇ ਬਾਹਰੀ ਤੌਰ ਦੇ ਉੱਤੇ ਵੀ, ਕੋਈ ਲਟੇਰੇ ਲੁੱਟ ਨਹੀਂ ਸਕਦੇ ਹਨ। ਹੈਂ।